ਕਿ ਪੰਜਾਬ ਜਿਨ੍ਹਾਂ ਹਾਲਾਤਾਂ ਚੋਂ ਗੁਜ਼ਰ ਰਿਹਾ ਹੈਗਾ, ਉਹ ਕੋਈ ਬਹੁਤੇ ਵਧੀਆ ਨਹੀਂ ਜਾਪ ਰਹੇ ਹੈਗੇ। ਬੀਬੀ ਰਜਿੰਦਰ ਕੌਰ ਜੀ ਭੱਠਲ ਦਾ ਜਿਹੜਾ ਬਿਆਨ ਹੈ, ਬੜਾ ਚਿੰਤਾਵਾਂ ਪੈਦਾ ਕਰਨ ਵਾਲਾ ਬਿਆਨ ਹੈ ਕਿ ਕੁਝ ਬਿਊਰੋਕਰੇਟਸ, ਕੁਝ ਅਫਸਰ ਮੇਰੇ ਕੋਲ ਆਏ ਤੇ ਉਹਨਾਂ ਨੇ ਮੈਨੂੰ ਜਿਹੜਾ ਬੰਬ ਧਮਾਕੇ ਕਰਨ ਦੀ ਜਿਹੜੀ ਹੈ ਸਲਾਹ ਦਿੱਤੀ ਰੇਲਾਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ, ਸਰਕਾਰਾਂ ਰਿਪੀਟ ਕਰਨ ਵਾਸਤੇ। ਤੇ ਇਉਂ ਮਹਿਸੂਸ ਹੁੰਦਾ ਵੀ ਜਿੰਨੇ ਵੀ ਪੰਜਾਬ ਦੇ ਵਿੱਚ ਹਾਲਾਤ ਖਰਾਬ ਹੋਏ ਆ, ਉਹਦੇ ਪਿੱਛੇ ਬਹੁਤ ਵੱਡੀ ਜਿਹੜੀ ਆ ਕਨਸਪੀਰੇਸੀ ਰਹੀ ਹੈ ਔਰ ਸਰਕਾਰਾਂ ਦਾ ਬੜਾ ਵੱਡਾ ਰੋਲ ਰਿਹਾ ਹੈਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਪੈਂਡਿੰਗ ਚੱਲ ਰਹੀ ਹੈਗੀ ਹੈ। ਤੁਸੀਂ ਦੇਖੋ, ਪੰਚਾਇਤ ਚੋਣਾਂ ਹੋ ਜਾਂਦੀਆਂ, ਮਿਊਨਿਸਪਲ ਕਮੇਟੀ ਦੀਆਂ ਚੋਣਾਂ ਹੋ ਗਈਆਂ, ਵਿਧਾਨ ਸਭਾ ਦੀਆਂ ਚੋਣਾਂ ਟਾਈਮ ਸਿਰ ਹੋ ਜਾਂਦੀਆਂ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਡਿਲੇ ਕਿਉਂ ਕੀਤਾ ਜਾ ਰਿਹਾ ਹੈਗਾ? ਤਾਂ ਇਹ ਕੁਝ ਮੁੱਦੇ ਹੈਗੇ ਆ ਪੰਜਾਬ ਦੇ ਪੰਥ ਦੇ, ਜਿਨ੍ਹਾਂ ਨੂੰ ਲੈ ਕੇ ਅਸੀਂ ਜਿਹੜਾ ਇਹ ਮੀਟਿੰਗਾਂ ਕਰਨ ਦਾ ਜ਼ਿਲ੍ਹਾ ਵਾਰ ਫੈਸਲਾ ਕੀਤਾ ਔਰ ਪਟਿਆਲੇ 'ਚ ਮੀਟਿੰਗ। ਮੈਂ ਕਿਸੇ ਨੂੰ ਮੰਨ ਲਓ ਤੁਹਾਨੂੰ ਕੋਈ ਕਲੂ ਮਿਲਿਆ, ਟਿਪਸ ਮਿਲਿਆ, ਤੇ ਉਹਦਾ ਇੱਕ ਤਰੀਕਾ ਹੈ ਪ੍ਰੋਪਰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭਰੋਸੇ 'ਚ ਲਏ ਜਾਣਾ ਜਿਹੜਾ ਹੈਗਾ, ਇਹ ਸਭ ਤੋਂ ਵੱਧ ਜ਼ਰੂਰੀ ਹੈ। ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਬਹੁਤ ਮੰਦਭਾਗੀਆਂ ਹੁੰਦੀਆਂ, ਕਿਉਂਕਿ ਉੱਥੇ ਹਜ਼ਾਰਾਂ ਦਾ ਇਕੱਠ ਹੁੰਦਾ। ਜਦੋਂ ਹਜ਼ਾਰਾਂ ਦੇ ਇਕੱਠ ਦੇ ਵਿੱਚ ਤੁਸੀਂ ਕਿਸੇ ਨੂੰ ਗ੍ਰਿਫਤਾਰ ਕਰਦੇ ਹੋ, ਤੇ ਇਹਦੇ ਨਾਲ ਵੀ ਜਿਹੜਾ ਦਹਿਸ਼ਤ ਵਾਲਾ ਮਾਹੌਲ ਜਿਹੜਾ ਉਹ ਪੈਦਾ ਹੁੰਦਾ। ਜਿਵੇਂ ਭਰੇ ਬਾਜ਼ਾਰਾਂ ਦੇ ਵਿੱਚ ਕੋਈ ਕ੍ਰਿਮੀਨਲ ਜਾਂਦਾ ਹੋਵੇ ਤੇ ਪੁਲਿਸ ਜਿਹੜੀ ਹੈ ਗੋਲੀ ਚਲਾਉਣ ਤੋਂ ਗੁਰੇਜ਼ ਕਰਦੀ ਹੈ, ਕਿਉਂਕਿ ਬਾਜ਼ਾਰ ਬਹੁਤ ਭਰਿਆ ਹੁੰਦਾ, ਭੀੜ ਹੁੰਦੀ ਹੈ। ਤਾਂ ਇਸੇ ਤਰ੍ਹਾਂ ਜਿਹੜੀਆਂ ਜਨਤਕ ਥਾਵਾਂ ਨੇ, ਜਿੱਥੇ ਇਕੱਠ ਹੈ, ਗੈਦਰਿੰਗ ਹੈ, ਉੱਥੇ ਇਸ ਕਿਸਮ ਦੀਆਂ ਜਿਹੜੀਆਂ ਗਤੀਵਿਧੀਆਂ ਜਿਹੜੀਆਂ ਹੈਗੀਆਂ ਉਹ ਸ਼ਰੇਆਮ ਕਰਨੀਆਂ, ਇਹ ਮੈਂ ਸਮਝਦਾ ਇਹ ਠੀਕ ਢੰਗ ਨਹੀਂ ਹੈ। ਸਾਡਾ ਵਿਜ਼ਨ ਬਿਲਕੁਲ ਸਾਫ਼ ਹੈ, ਸਾਡਾ ਵਿਜ਼ਨ ਬਿਲਕੁਲ ਸਾਫ਼ ਹੈ। ਅਸੀਂ ਪੰਜਾਬ ਲਈ ਔਰ ਪੰਥ ਲਈ ਜਿਹੜਾ ਹੈ ਉਹ ਲੜਨਾ, ਔਰ ਪੰਜਾਬ ਤੇ ਪੰਥ ਦੇ ਜਿਹੜੇ ਮੁੱਦੇ ਹੈ, ਉਹ ਮੁੱਦੇ ਜਿਨ੍ਹਾਂ ਲਈ ਸਾਡਾ 1 ਲੱਖ ਜਿਹੜਾ ਹੈ ਪੰਜਾਬੀ ਸਿੱਖ ਨੌਜਵਾਨ ਜਿਹੜਾ ਹੈ ਉਹ ਗੋਲੀਆਂ ਦੇ ਨਾਲ ਝੂਠੇ ਮੁਕਾਬਲੇ ਬਣਾ ਕੇ ਸ਼ਹੀਦ ਕਰ ਦਿੱਤਾ ਗਿਆ, ਲੇਕਿਨ ਅਜੇ ਤੱਕ ਮਸਲੇ ਜਿਹੜੇ ਆ ਉਹ ਹੱਲ ਨਹੀਂ ਹੋਏ। ਅੱਜ ਪੰਜਾਬ ਜਿਹੜਾ ਭਾਰਤ ਦੇ ਸੂਬਿਆਂ ਦੇ ਵਿੱਚੋਂ ਜਿਹੜਾ ਹੈ ਉਹ ਪਿਛਲੀ ਕਤਾਰ ਦੇ ਵਿੱਚ ਜਾ ਖੜਾ ਹੋਇਆ। 4.5 4 ਲੱਖ ਕਰੋੜ ਦਾ ਜਿਹੜਾ ਕਰਜ਼ਾ ਜਿਹੜਾ ਹੈ ਪੰਜਾਬ ਸਿਰ ਚੜ੍ਹ ਗਿਆ। ਬੇਰੁਜ਼ਗਾਰੀ ਜਿਹੜੀ ਹੈ ਉਹ ਪੰਜਾਬ ਦੇ ਮੱਥੇ ਦੇ ਉੱਤੇ ਜਿਹੜਾ ਹੈ ਉਹ ਬਹੁਤ ਵੱਡਾ ਦਾਗ ਜਿਹੜਾ ਉਹ ਲੱਗੀ ਹੋਈ ਹੈ। ਨੌਜਵਾਨ ਜਿਹੜੇ ਆ ਪਿਛਲੇ ਸਾਲਾਂ ਦੇ ਵਿੱਚ ਬਾਹਰ ਬਹੁਤ ਚਲੇ ਗਏ ਆ, ਉਹ ਸਾਡਾ ਬ੍ਰੇਨ ਸੀ ਜਿਹੜਾ ਡਰੇਨ ਹੋ ਗਿਆ। ਤਾਂ ਉਹ ਚੀਜ਼ਾਂ ਜਿਹੜੀਆਂ ਨੇ ਸਾਨੂੰ ਪਰੇਸ਼ਾਨ ਕਰਦੀਆਂ ਨੇ ਔਰ ਉਹੀ ਵਿਜ਼ਨ ਲੈ ਕੇ ਅਸੀਂ ਚੱਲੇ। ਹੁਣ ਤਾਂ ਬੀਬੀ ਰਜਿੰਦਰ ਕੌਰ ਭੱਠਲ ਜੀ ਦੇ ਬਿਆਨ ਤੋਂ ਤਾਂ ਸਾਬਤ ਹੀ ਹੋ ਗਿਆ ਕਿ ਇਹ ਸਾਰਾ ਕੁਝ ਸਰਕਾਰਾਂ ਹੀ ਬਣਾਉਂਦੀਆਂ, ਦਹਿਸ਼ਤਗਰਦੀ ਵਾਲਾ ਮਾਹੌਲ ਵੀ ਸਰਕਾਰਾਂ ਬਣਾਉਂਦੀਆਂ। ਕਿ ਪੰਜਾਬ ਜਿਨ੍ਹਾਂ ਹਾਲਾਤਾਂ ਚੋਂ ਗੁਜ਼ਰ ਰਿਹਾ ਹੈਗਾ, ਉਹ ਕੋਈ ਬਹੁਤੇ ਵਧੀਆ ਨਹੀਂ ਜਾਪ ਰਹੇ ਹੈਗੇ। ਬੀਬੀ ਰਜਿੰਦਰ ਕੌਰ ਜੀ ਭੱਠਲ ਦਾ ਜਿਹੜਾ ਬਿਆਨ ਹੈ, ਬੜਾ ਚਿੰਤਾਵਾਂ ਪੈਦਾ ਕਰਨ ਵਾਲਾ ਬਿਆਨ ਹੈ ਕਿ ਕੁਝ ਬਿਊਰੋਕਰੇਟਸ, ਕੁਝ ਅਫਸਰ ਮੇਰੇ ਕੋਲ ਆਏ ਤੇ ਉਹਨਾਂ ਨੇ ਮੈਨੂੰ ਜਿਹੜਾ ਬੰਬ ਧਮਾਕੇ ਕਰਨ ਦੀ ਜਿਹੜੀ ਹੈ ਸਲਾਹ ਦਿੱਤੀ ਰੇਲਾਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ, ਸਰਕਾਰਾਂ ਰਿਪੀਟ ਕਰਨ ਵਾਸਤੇ। ਤੇ ਇਉਂ ਮਹਿਸੂਸ ਹੁੰਦਾ ਵੀ ਜਿੰਨੇ ਵੀ ਪੰਜਾਬ ਦੇ ਵਿੱਚ ਹਾਲਾਤ ਖਰਾਬ ਹੋਏ ਆ, ਉਹਦੇ ਪਿੱਛੇ ਬਹੁਤ ਵੱਡੀ ਜਿਹੜੀ ਆ ਕਨਸਪੀਰੇਸੀ ਰਹੀ ਹੈ ਔਰ ਸਰਕਾਰਾਂ ਦਾ ਬੜਾ ਵੱਡਾ ਰੋਲ ਰਿਹਾ ਹੈਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਪੈਂਡਿੰਗ ਚੱਲ ਰਹੀ ਹੈਗੀ ਹੈ। ਤੁਸੀਂ ਦੇਖੋ, ਪੰਚਾਇਤ ਚੋਣਾਂ ਹੋ ਜਾਂਦੀਆਂ, ਮਿਊਨਿਸਪਲ ਕਮੇਟੀ ਦੀਆਂ ਚੋਣਾਂ ਹੋ ਗਈਆਂ, ਵਿਧਾਨ ਸਭਾ ਦੀਆਂ ਚੋਣਾਂ ਟਾਈਮ ਸਿਰ ਹੋ ਜਾਂਦੀਆਂ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਡਿਲੇ ਕਿਉਂ ਕੀਤਾ ਜਾ ਰਿਹਾ ਹੈਗਾ? ਤਾਂ ਇਹ ਕੁਝ ਮੁੱਦੇ ਹੈਗੇ ਆ ਪੰਜਾਬ ਦੇ ਪੰਥ ਦੇ, ਜਿਨ੍ਹਾਂ ਨੂੰ ਲੈ ਕੇ ਅਸੀਂ ਜਿਹੜਾ ਇਹ ਮੀਟਿੰਗਾਂ ਕਰਨ ਦਾ ਜ਼ਿਲ੍ਹਾ ਵਾਰ ਫੈਸਲਾ ਕੀਤਾ ਔਰ ਪਟਿਆਲੇ 'ਚ ਮੀਟਿੰਗ।